ਠੀਕ ਆ ਵੀਰ ਜੀ, ਸਾਰੇ ਵੀਰਾਂ ਨੂੰ ਬਹੁਤ ਬਹੁਤ ਸਤਿ ਸ਼੍ਰੀ ਅਕਾਲ। ਸਾਡੇ ਅੱਜ ਸਾਡੇ ਅੱਜ ਮੋਟਰ ਤੇ ਪਹੁੰਚਿਆ ਜੀ ਤੀਰਥ ਸਿੰਘ ਮੱਲੀ, ਬਹੁਤ ਹੀ ਉੱਘੇ ਗੀਤਕਾਰ ਤੇ ਗਾਇਕ ਆ, ਜਿਨ੍ਹਾਂ ਨੇ ਬਹੁਤ ਹੀ ਕਵਿਤਾਵਾਂ ਲਿਖਣੀਆਂ, ਬਹੁਤ ਹੀ ਸਮਾਜ ਸੇਵੀ ਸੰਸਥਾਵਾਂ ਵਿੱਚ ਇਹਨਾਂ ਨੇ ਬਹੁਤ ਯੋਗਦਾਨ ਪਾਇਆ ਜੀ।
ਰਾਤੀ ਦੀ ਸਪੋਰਟ ਕਰਵਾਂਗੇ।
ਤੇ ਅੱਜ ਕੱਲ ਇਹ ਬੰਦੇ ਵੀ ਬਹੁਤ ਹੀ ਸਟਰਗਲ ਕਰ ਰਹੇ ਆ ਤੇ ਇਹਨਾਂ ਨੇ ਮਿਹਨਤ ਕਰਕੇ ਆਪਣੀ ਬਹੁਤ ਹੀ ਅੱਗੇ ਆਉਣਾ ਹੈ। ਹਾਂਜੀ, ਇਹ ਤਾਂ ਖੇਤ ਆਏ ਜੀ ਗੇੜਾ ਮਾਰਨੇ ਕਾ, ਬਾਈ ਜੀ ਦੇ ਦਰਸ਼ਨ ਕਰਨ ਲੱਗੇ। ਬਾਈ ਜੀ ਟਾਈਮ ਥੋੜਾ ਹੀ ਦਿੰਦੇ ਆ ਜੀ, ਤੇ ਬਾਈ ਜੀ ਦੇ ਨਾਲ ਲੜਕਾ ਜੀ ਆਏ ਆ।
ਇਹਦੇ ਨਾਲ ਮਾੜਾ ਉਹ ਗੱਲਬਾਤ ਕਰਨੀ ਆਪਾਂ ਵੀ ਗੁੱਗੇ ਤੇ ਰਜਾਈਆਂ ਕਦੋਂ ਕਾ ਕਦੋਂ ਕੱਢਦੇ ਆ।
ਇਹ
ਬਾ- ਆ ਸਾਡੀ ਤਾਂ ਇਹ ਸਾਡੀ ਇਹੀ ਅਰਦਾਸ ਹੈ ਪ੍ਰਮਾਤਮਾ ਅੱਗੇ, ਸਾਡੇ ਵੀਰ ਨੂੰ ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਾਵੇ।
ਤੇ ਗਾਣਾ ਤਾਂ ਸੁਣਾ ਦੇ ਹੁਣ ਇਹਦਾ।
ਬਾਈ ਦਾ ਗਾਣਾ ਆ ਰਿਹਾ ਤ- ਜਲਦੀ, ਕਮਿੰਗ ਸੂਨ। ਤੇ ਬਾਈ ਬਾ- ਨਹੀਂ ਨਹੀਂ, ਹਜੇ ਤਾਂ ਕਰਨਾ ਜੀ, ਸ਼ੇਅਰ ਕਰਨਾ।
ਪੋਸਟਰ ਸ਼ੇਅਰ ਕਰਤਾ?
ਤੇ ਬਾਈ ਦਾ ਗਾਣਾ ਬਹੁ- ਬਹੁਤ ਹੀ ਵਧੀਆ ਆਇਆ ਜੀ, ਆਊਗਾ ਜੀ।
ਮੂੰਹ ਤਾਂ ਚੱਕ ਲਾ, ਆਕੜਿਆ ਬੈਠਾ।
ਤੇ ਪ੍ਰਮਾਤਮਾ ਬਾਈ ਨੂੰ ਬਹੁਤ ਤਰੱਕੀ ਬਖਸ਼ਾਵੇ ਤੇ ਬੁਲੰਦੀਆਂ ਤੱਕ ਬਾਈ ਛੂਏ।
ਇਹ ਪੋਸਟ ਗਾਣੇ ਦਾ ਨਾਮ ਕੀ ਹੈ ਜੀ?
ਗਾਣੇ ਦਾ ਨਾਂ ਤਾਂ ਦੱਸ ਦੇ।
ਬਹੁਤ ਬਹੁਤ ਧੰਨਵਾਦ ਸਾਡੇ ਵੀਰਾਂ ਦਾ ਜਿਹੜੇ ਇੰਨੀ ਸਪੋਰਟ ਕਰਦੇ ਆ, ਸਾਰੇ ਵੀਰਾਂ ਦਾ ਧੰਨਵਾਦ ਆ। ਤੇ ਬਾਕੀ ਜਦੋਂ ਆਪਣਾ ਗਾਣਾ ਆ ਗਿਆ ਤੁਹਾਨੂੰ ਪਹਿਲਾਂ ਦੱਸ ਦਿੱਤਾ ਜਾਵੇਗਾ ਸਾਰੇ ਸਰੋਤਿਆਂ ਨੂੰ, ਤੇ ਸਾਰਿਆਂ ਨੇ ਆਪਣੀ ਫੁੱਲ ਸਪੋਰਟ ਕਰਿਓ। ਤੇ ਬਸ ਤੁਹਾਡੀਆਂ ਦੁਆਵਾਂ ਚਾਹੀਦੀਆਂ ਭਰਾਵਾਂ ਦੀਆਂ।
ਨਾਂ ਤਾਂ ਦੱਸ ਦੇ ਗਾਣੇ ਦਾ।
ਗਾਣੇ ਦਾ ਨਾਂ ਦੱਸ ਦਿਓ ਜੀ।
ਹਾਂਜੀ, ਗਾਣਾ ਨਾ ਹਜੇ ਕਰ ਰਿਹਾ,
ਨਹੀਂ ਐ ਨਾ ਵੀਰ ਜੀ, ਗਾਣੇ ਕਈ ਆ ਰਹੇ,
ਨੀਟੂ ਜੱਟ।
ਚੱਲ ਰਿਹਾ, ਚੱਲ ਰਿਹਾ ਪ੍ਰੋਜੈਕਟ ਚੱਲ ਰਿਹਾ ਜੀ।
ਇਹ ਹੁਣ ਇਹ ਹੁਣ ਵੇਖਣਗੇ, ਇੱਕ ਨੇ ਪ੍ਰੋਜੈਕਟ ਚੱਲ ਰਿਹਾ, ਵੇਖਣਗੇ ਕਿਹੜਾ ਗਾਣਾ ਪਹਿਲਾਂ ਰਿਲੀਜ਼ ਕੀਤਾ ਜਾਵੇ, ਕਿਹੜਾ ਲੈਣ ਬਾਅਦ।
ਪ੍ਰੋਜੈਕਟ ਗੱਲ ਠੀਕ ਹੈ, ਠੀਕ ਹੈ।
ਹੋ ਸਕਦਾ ਹੋ ਸਕਦਾ ਐਲਬਮ ਵੀ ਆ ਸਕੇ।
ਇਕੱਠੀ ਐਲਬਮ ਤਾਂ ਨਹੀਂ ਆ ਰਹੀ? ਅੱਛਾ ਅੱਛਾ।
ਨਹੀਂ, ਮਜ਼ਾਕ ਲਈ ਨਾ ਲਓ,
ਹਾਂ,
ਨਹੀਂ ਨਹੀਂ ਮੀਆਂ,
ਸੀਰੀਅਸਲੀ ਲਓ।
ਨੀਟੂ ਸ਼ਟਰ ਵਾਲੇ, ਨੀਟੂ ਸ਼ਟਰ ਵਾਲਿਆਂ ਨੂੰ ਦੋ ਢਾਈ ਲੱਖ ਗਾਣਾ ਲਿਖਿਆ ਪਿਆ ਬਾਈ।
ਸੀਰੀਅਸ ਸੀਰੀਅਸ।
ਕਾਪੀ ਤਾਂ ਨਹੀਂ ਚੋਰੀ ਹੋ ਗਈ? ਇਹ ਪੁੱਛ ਲਓ। ਬਸ ਕਰ ਗਈ।
ਨਹੀਂ, ਚੱਲ ਚੱਲ ਵੀਡੀਓ ਬਣਾ ਦੇ।